Bharat ਅਤੇ ਪਾਕਿਸਤਾਨ ਨੂੰ ਲੈ ਕੇ ਚਰਚਾਵਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ ਔਰ ਉਹ ਵਧਣੀਆਂ ਲਾਜ਼ਮੀ ਵੀ ਹੈ। ਬਹੁਤ ਕੁਝ ਵਾਪਰ ਰਿਹਾ ਹੈ, ਹਾਲਾਂਕਿ ਸੀਜ਼ਫਾਇਰ ਤੋਂ ਬਾਅਦ ਬਹੁਤ ਕੁਝ ਹੋਇਆ ਹੈ, ਹੁਣ ਤੱਕ ਬਹੁਤ ਕੁਝ ਚੱਲਦਾ ਪਿਆ। ਸਟ੍ਰੈਟਜੀਜ਼ ਕਿੱਦਾਂ ਬਦਲਦੀਆਂ ਪਈਆਂ, ਕਿਸ ਤਰ੍ਹਾਂ ਉੱਭਰਦੀਆਂ ਪਈਆਂ, ਕੀ ਕੁਝ ਨਿਕਲ ਕੇ ਸਾਹਮਣੇ ਆ ਰਿਹਾ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਆਮ ਜਨ ਜੀਵਨ ਕਿਸ ਤਰ੍ਹਾਂ ਪ੍ਰਭਾਵਿਤ ਹੋ ਰਿਹਾ, ਇਹ ਵੀ ਇੱਕ ਵੱਡਾ ਫੈਕਟਰ ਹੈਗਾ ਆ। ਹੁਣ ਕੀ ਹਾਲਾਤ ਨੇ, ਆਉਣ ਵਾਲੇ ਸਮੇਂ 'ਚ ਕੀ ਹਾਲਾਤ ਬਣ ਸਕਦੇ ਆ, ਇਹ ਵੀ ਝਾਤ ਮਾਰਨੀ ਬਹੁਤ ਜ਼ਰੂਰੀ ਹੈ। ਜਿਸ ਵਾਸਤੇ ਅੱਜ ਜੋ ਸ਼ਖਸ ਸਾਡੇ ਨਾਲ ਮੌਜੂਦ ਨੇ, ਉਹ ਸਾਨੂੰ ਇਹ ਚੀਜ਼ ਦੱਸ ਸਕਦੇ ਨੇ, ਸਮਝਾ ਸਕਦੇ ਨੇ। ਮੇਰੀ ਮੁਰਾਦ ਹੈ ਲੈਫਟੀਨੈਂਟ ਕਰਨਲ JS Sodhi ਜੀ ਦੇ ਨਾਲ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਸੋਢੀ ਸਾਹਿਬ ਡਿਫੈਂਸ ਅਤੇ ਸਟ੍ਰੈਟੇਜਿਕ ਮਾਹਰ ਹੈਗੇ ਨੇ, ਸਟ੍ਰੈਟੇਜਿਕ ਐਨਾਲਿਸਟ ਹੈਗੇ ਨੇ। ਜੇ ਮੈਂ ਗਲਤ ਨਹੀਂ ਆ ਤਾਂ ਸੋਢੀ ਸਾਹਿਬ ਜ਼ਰੂਰ ਤੁਸੀਂ ਦਰੁਸਤ ਕਰ ਦਿਓ ਮੈਨੂੰ ਇਸ ਮੈਟਰ ਦੇ ਵਿੱਚ, ਤੇ ਨਾਲੋਂ ਨਾਲ ਇੱਕ ਵੱਡੀ ਮੀਡੀਆ ਪਰਸਨੈਲਿਟੀ ਵੀ ਨੇ। ਜ਼ਰੂਰ ਸੋਢੀ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਜੈ ਹਿੰਦ ਸਾਹਿਬ ਜੀ, ਇਹ ਮੇਰਾ ਸੁਭਾਗਿਆ ਕਿ ਮੈਂ ਤੁਹਾਡੇ ਨਿਊਜ਼ ਚੈਨਲ ਦਾ। ਸਤਿ ਸ਼੍ਰੀ ਅਕਾਲ ਜੀ।
ਜੀ ਸੋਢੀ ਸਾਹਿਬ, ਸ਼ੁਰੂਆਤ ਮੈਂ ਇਸੇ ਚੀਜ਼ ਤੋਂ ਕਰਨੀ ਚਾਹੁੰਦਾ ਕਿਉਂਕਿ ਬਹੁਤ ਕੁਝ ਹੋ ਚੁੱਕਿਆ ਹੈ ਹੁਣ ਤੱਕ ਆਉਂਦੇ ਆਉਂਦੇ, ਔਰ ਈਵਨ ਸੀਜ਼ ਫਾਇਰ ਤੋਂ ਬਾਅਦ ਵੀ ਬਹੁਤ ਕੁਝ ਵਾਪਰ ਚੁੱਕਿਆ ਹੈ। ਮੈਂ ਸ਼ੁਰੂਆਤੀ ਪੱਧਰ ਤੇ ਇਹ ਜਾਣਨਾ ਚਾਹੁੰਦਾ ਕਿ ਇਸ ਵੇਲੇ ਦੋਵਾਂ ਕੰਟਰੀਜ਼ ਦੀ ਸਿਚੁਏਸ਼ਨ ਕੀ ਹੈ, ਪੋਜੀਸ਼ਨ ਕੀ ਹੈ, ਸਟੇਟ ਕੀ ਹੈ।
ਸਾਹਿਬ ਜੀ, ਜਿਹੜੀ ਇੰਡੀਆ ਤੇ ਪਾਕਿਸਤਾਨ ਦੀ ਸਿਚੁਏਸ਼ਨ ਹੈ, ਉਹ ਬਹੁਤ ਟੈਂਸ ਹੈਗੀ। ਜਿਹੜਾ ਸੀਜ਼ਫਾਇਰ ਹੈਗਾ, ਉਹ ਬੜਾ ਫ੍ਰੈਜਾਈਲ ਹੈਗਾ, ਉਹ ਕਿਸੇ ਵੀ ਵਕਤ ਟੁੱਟ ਸਕਦਾ ਹੈ, ਕਿਉਂਕਿ ਜਿੱਥੇ ਪਾਕਿਸਤਾਨ ਦੀ ਗੱਲ ਹੈ, ਪਾਕਿਸਤਾਨ ਆਪਣੇ ਬੁਨਿਆਦੀ ਅਸੂਲ ਜਿਹੜਾ ਹੈਗਾ ਇੰਡੀਆ 'ਚ ਇਨਸਟੇਬਿਲਿਟੀ ਫੈਲਾਣਾ, ਇੰਡੀਆ 'ਚ ਆਤੰਕਵਾਦ ਨੂੰ ਭੇਜਣਾ, ਪਾਕਿਸਤਾਨ ਬਾਜ ਨਹੀਂ ਆਏਗਾ। ਉਹ ਥੋੜੇ ਸਮੇਂ ਲਈ, ਥੋੜੇ ਦਿਨਾਂ ਲਈ, ਥੋੜੇ ਹਫ਼ਤਿਆਂ ਲਈ ਚੁੱਪ ਰਹੇਗਾ, ਲੇਕਿਨ ਬਾਜ ਨਹੀਂ ਆਏਗਾ। ਹੁਣ ਕਿਉਂ ਨਹੀਂ ਬਾਜ ਆਏਗਾ, ਸਾਨੂੰ ਇਹ ਚੀਜ਼ ਸਮਝਣੀ ਬੜੀ ਜ਼ਰੂਰੀ ਹੈ। 1947 ਜਦ ਪਾਕਿਸਤਾਨ ਇੱਕ ਨਵੇਂ ਦੇਸ਼ ਦੇ ਤੌਰ ਤੇ ਉਭਰਿਆ, ਉਸਦੀ ਜਿਹੜੀ ਬੁਨਿਆਦ ਸੀ ਉਹ ਦੋ ਮੁੱਖ ਚੀਜ਼ਾਂ ਤੇ ਸੀ। ਪਹਿਲੀ ਸੀ ਇੰਡੀਆ ਵਿਰੋਧੀ, ਦੂਜੀ ਸੀ ਹਿੰਦੂ ਧਰਮ ਵਿਰੋਧੀ। ਤੇ ਇੰਨੇ ਦਸ਼ਕ ਹੋ ਗਏ, ਜਿਹੜੀ ਪਾਕਿਸਤਾਨ ਦੀ ਬੇਸਿਕ ਬੁਨਿਆਦ ਹੈ ਉਹ ਇਨ ਦੋ ਚੀਜ਼ਾਂ ਤੋਂ ਸ਼ਿਫਟ ਨਹੀਂ ਹੋਈ ਹੈ। ਅਸੀਂ ਵੇਖਿਆ, ਅਸੀਂ ਚਾਰ ਜੰਗ ਲੜੀਆਂ ਨੇ ਪਾਕਿਸਤਾਨ ਦੇ ਨਾਲ, ਚਾਰੋਂ ਜੰਗ ਅਸੀਂ ਆਰਾਮ ਨਾਲ ਜਿੱਤੀਆਂ ਨੇ। ਇੱਥੇ ਕੀ ਅਸੀਂ 1971 ਵਿੱਚ ਪਾਕਿਸਤਾਨ ਦੇ ਦੋ ਟੁਕੜੇ ਵੀ ਕੀਤੇ, ਕੀ ਪਾਕਿਸਤਾਨ ਤੇ ਕੋਈ ਫਰਕ ਆਇਆ? ਕੋਈ ਫਰਕ ਨਹੀਂ ਆਇਆ। ਪੰਜਾਬ ਵਿੱਚ 15 ਸਾਲ ਤੱਕ ਆਤੰਕਵਾਦ ਪਾਕਿਸਤਾਨ ਨੇ ਸਪਾਂਸਰ ਕੀਤਾ। ਹੁਣ 36 ਸਾਲ ਹੋ ਗਏ ਜੰਮੂ ਕਸ਼ਮੀਰ 'ਚ ਆਤੰਕਵਾਦ ਪਾਕਿਸਤਾਨ ਸਪਾਂਸਰ ਕਰ ਰਿਹਾ ਹੈ। ਕਿੰਨੇ ਗੱਲ ਹੋਈਆਂ, ਕਿੰਨੇ ਡਾਇਲੌਗ ਡਿਪਲੋਮੇਸੀ, ਕਿੰਨੇ ਆਰਥਿਕ ਪ੍ਰਤੀਬੰਧ, ਕਿੰਨੇ ਕੂਟਨੀਤਿਕ ਕਦਮ ਉਠਾਏ ਗਏ। ਕੋਈ ਪਾਕਿਸਤਾਨ ਤੇ ਫਰਕ ਆਇਆ? ਪਾਕਿਸਤਾਨ ਤੇ ਬਿਲਕੁਲ ਫਰਕ ਨਹੀਂ ਆਇਆ। ਕਿਉਂ ਨਹੀਂ ਆਇਆ? ਉਹੀਓ ਗੱਲ, ਜਿਹੜੇ ਦੋ ਬੇਸਿਕ ਬੁਨਿਆਦੀ ਅਸੂਲ ਜਿਸ ਵਿੱਚ ਪਾਕਿਸਤਾਨ ਖੜਾ ਹੋਇਆ ਹੈ, ਉਹ ਚੇਂਜ ਹੀ ਨਹੀਂ ਹੋ ਰਹੇ ਨੇ। ਰਾਦਰ ਉਹ ਟਾਈਮ ਦੇ ਨਾਲ ਉਹ ਔਰ ਸਟਰੋਂਗ ਹੋ ਰਹੇ ਨੇ। ਜਿਸ ਤਰ੍ਹਾਂ ਅਸੀਂ ਵੇਖਿਆ, ਇਸੀ ਸਾਲ 16 ਅਪ੍ਰੈਲ ਨੂੰ ਪਾਕਿਸਤਾਨ ਦੇ ਆਰਮੀ ਚੀਫ ਜਨਰਲ ਅਸੀਮ ਮੁਨੀਰ ਨੇ ਜਦ ਆਪਣੇ ਵਿਦੇਸ਼ੀ ਪਾਕਿਸਤਾਨੀਆਂ ਨਾਲ ਗੱਲ ਕੀਤੀ, ਸਾਫ਼ ਉਹਨੇ ਕਿਹਾ, ਟੂ ਨੇਸ਼ਨ ਥਿਉਰੀ ਤੇ ਹਿੰਦੂ ਰਿਲੀਜਨ ਤੇ ਇਸਲਾਮ ਦੋਨੋਂ ਕਦੀ ਮਿਲ ਨਹੀਂ ਸਕਦੇ। ਤੇ ਇਹ ਕਲੀਅਰ ਹੈ ਕਿ ਚੀਜ਼ਾਂ ਹੋਰ ਕੱਟੜਵਾਦੀ ਹੋ ਰਹੀਆਂ ਨੇ ਪਾਕਿਸਤਾਨ ਵਿੱਚ।
ਬਿਲਕੁਲ। ਸੋਢੀ ਸਾਹਿਬ, ਇਹਦੇ ਨਾਲ ਨਾਲ ਹੁਣ ਇਹ ਵੀ ਜਾਣਨਾ ਜ਼ਰੂਰੀ ਹੈ ਕਿਉਂਕਿ ਬਹੁਤ ਕੁਝ ਚੱਲਦਾ ਪਿਆ, ਹਾਲਾਂਕਿ ਸੀਜ਼ਫਾਇਰ ਹੈਗਾ ਆ, ਸੀਜ਼ਫਾਇਰ ਕਿਸ ਹਿਸਾਬ ਨਾਲ ਹੋਇਆ, ਡੋਨਲਡ ਟਰੰਪ ਦਾ ਵੱਖਰਾ ਬਿਆਨ ਬਾਰ-ਬਾਰ ਆ ਰਿਹਾ, ਉਹ ਗਲੋਬਲੀ ਇੱਕ ਵੱਖਰਾ ਨੈਰੇਟਿਵ ਪੇਸ਼ ਕਰ ਰਹੇ ਹੈ, ਭਾਰਤ ਸਰਕਾਰ ਦੇ ਵੱਲੋਂ ਅਲੱਗਾ ਪੱਧਰ ਤੇ ਔਰ ਪਾਕਿਸਤਾਨ ਸਰਕਾਰ ਵੱਲੋਂ ਅਲੱਗਾ ਪੱਧਰ ਦੇ ਉੱਤੇ। ਪਰ ਤੁਹਾਡਾ ਕੀ ਵਿਚਾਰ ਹੈ, ਤੁਸੀਂ ਕੀ ਸਮਝਦੇ ਹੋ ਕਿ ਸੀਜ਼ਫਾਇਰ ਜੇ ਹੋਇਆ ਹੈ ਤੇ ਡੋਨਲਡ ਟਰੰਪ ਦੀ ਕਹੀ ਗੱਲ ਕਿੰਨੀ ਕੁ ਸੱਚ ਹੈ ਜਾਂ ਭਾਰਤ ਸਰਕਾਰ ਦੀ ਗੱਲ ਜਿਹੜੀ ਕਿੰਨੀ ਕੁ ਕ੍ਰੈਡੀਬਲ ਹੈ, ਕੀ ਸੋਚਦੇ ਹੋ ਤੁਸੀਂ?
ਸਾਹਿਬ ਜੀ, ਜਿਹੜਾ ਇਹ ਸੀਜ਼ਫਾਇਰ ਹੋਇਆ ਹੈ, ਇਸ ਡੋਨਲਡ ਟਰੰਪ ਦਾ ਕੋਈ ਮੇਨ ਰੋਲ ਨਹੀਂ ਹੈ। ਜਦ ਇਸ ਤਰ੍ਹਾਂ ਦੇ ਜੰਗ ਹੁੰਦੇ ਨੇ ਤਾਂ ਡੈਫੀਨਿਟਲੀ ਵੱਡੇ ਵੱਡੇ ਨੇਤਾ, ਵੱਡੇ ਵੱਡੇ ਦੇਸ਼ ਵਿੱਚ ਆਉਂਦੇ ਨੇ ਤਾਂ ਕਿ ਕਿਸੇ ਤਰ੍ਹਾਂ ਸੁਲਾਹ ਹੋਏ, ਕਿਸੇ ਤਰ੍ਹਾਂ ਐਸਕੇਲੇਸ਼ਨ ਨਾ ਹੋਏ। ਤੇ ਜਦ 7 ਮਈ ਸਵੇਰੇ 1:05 ਤੇ ਆਪਰੇਸ਼ਨ ਸਿੰਦੂਰ ਇੰਡੀਆ ਨੇ ਲਾਂਚ ਕੀਤਾ, ਜਿਹੜਾ 25 ਮਿੰਟ ਚੱਲਿਆ, ਤੇ ਉਸ ਦੇ ਬਾਅਦ ਪਾਕਿਸਤਾਨ ਨੇ ਰਿਟੈਲੀਏਟ ਕੀਤਾ, ਅਸੀਂ ਕਾਊਂਟਰ ਸਟ੍ਰਾਈਕ ਕੀਤੀ। ਡੈਫੀਨਿਟਲੀ ਇਨ 88 ਘੰਟਿਆਂ ਦੇ ਵਿੱਚ ਕਾਫੀ ਫੋਨ ਕਾਲਸ ਹੋਈਆਂ ਹੋਣਗੀਆਂ ਵਾਸ਼ਿੰਗਟਨ ਨਈ ਦਿੱਲੀ ਦੇ ਵਿੱਚ, ਵਾਸ਼ਿੰਗਟਨ ਇਸਲਾਮਾਬਾਦ ਦੇ ਵਿੱਚ, ਇਸ ਦਾ ਕੋਈ ਸ਼ੱਕ ਨਹੀਂ ਹੈ। ਡੈਫੀਨਿਟਲੀ ਕਾਫੀ ਬਾਤਚੀਤ ਹੋਈ ਹੋਗੀ, ਲੇਕਿਨ ਜਿਹੜਾ ਫਾਈਨਲ ਡਿਸੀਜਨ ਸੀ ਉਹ ਇੰਡੀਆ ਤੇ ਸੀ ਸੀਜ਼ਫਾਇਰ ਦਾ। ਤੇ ਕਿਉਂ ਇੰਡੀਆ ਨੇ ਫਾਈਨਲ ਡਿਸੀਜਨ ਲਿੱਤਾ, ਇਹ ਵੀ ਮੈਂ ਤੁਹਾਡੇ ਦਰਸ਼ਕਾਂ ਨੂੰ ਕਲੀਅਰ ਕਰਨਾ ਚਾਹੁੰਦਾ। ਜਦ ਆਪਰੇਸ਼ਨ ਸਿੰਦੂਰ ਦੇ 88 ਘੰਟਿਆਂ 'ਚ ਤਾਬੜਤੋੜ ਹਮਲੇ ਹੋ ਰਹੇ ਸੀ ਬਾਈ ਇੰਡੀਆ ਔਨ ਪਾਕਿਸਤਾਨ, ਤੇ ਅਸੀਂ ਉਹਨਾਂ ਦੀ ਇੱਕ ਨਿਊਕਲੀਅਰ ਸਾਈਟ ਹੈਗੀ ਕਿਰਾਨਾ ਹਿਲਸ, ਜਿਹੜੀ ਪਾਕਿਸਤਾਨ ਦੇ ਸਰਗੋਧਾ ਜ਼ਿਲ੍ਹੇ 'ਚ ਹੈਗੀ। ਇਹ ਜਿਹੜੀ ਕਿਰਾਨਾ ਪਹਾੜੀਆਂ ਹੈਗੀਆਂ, ਇਸ ਵਿੱਚ ਪਾਕਿਸਤਾਨ ਦੇ ਪਰਮਾਣੂ ਹਥਿਆਰ ਦਾ ਬਹੁਤ ਵੱਡਾ ਇੱਕ ਜ਼ਖੀਰਾ ਰੱਖਿਆ ਹੋਇਆ ਹੈ। ਤੇ ਉੱਥੇ ਹੀ ਪਾਕਿਸਤਾਨੀ ਵਾਯੂ ਸੈਨਾ ਦਾ 4091 ਸਕੁਆਡਰਨ ਤੈਨਾਤ ਹੈ ਉਸ ਦੀ ਰੱਖਿਆ ਲਈ। ਹੁਣ ਜਦ ਇੰਡੀਆ ਨੇ ਤਾਬੜਤੋੜ ਹਮਲੇ ਕੀਤੇ, ਅਸੀਂ ਕਿਰਾਨਾ ਹਿਲਸ ਨੂੰ ਵੀ ਸਟ੍ਰਾਈਕ ਕੀਤਾ, ਅਸੀਂ ਇਸਲਾਮਾਬਾਦ ਨੂੰ ਸਟ੍ਰਾਈਕ ਕੀਤਾ, ਤੇ ਪਾਕਿਸਤਾਨ ਜਿਹੜੀ ਹਕੂਮਤ ਤੇ ਸੈਨਾ ਸੀ, ਉਹ ਬਿਲਕੁਲ ਹਿਲ ਗਈ, ਕਿਉਂਕਿ ਇਹਨਾਂ ਨੇ ਕਦੀ ਸੋਚਿਆ ਨਹੀਂ ਸੀ ਕਿ ਇੰਡੀਆ ਤੋਂ ਇੰਨਾ ਸਟਰੋਂਗ ਰਿਸਪੌਂਸ ਆਏਗਾ। ਪਹਿਲੇ ਵੀ ਦੋ ਸਰਜੀਕਲ ਸਟ੍ਰਾਈਕ ਹੋਈਆਂ ਨੇ, ਜਿਹੜਾ ਅਸੀਂ ਸਾਰੇ ਜਾਣਦੇ ਹਾਂ, ਉਰੀ ਦੀ 2016 ਚ, ਬਾਲਾਕੋਟ ਦੀ 2019 ਦੀ। ਉਸ ਤੋਂ ਪਹਿਲਾਂ ਵੀ ਸਰਜੀਕਲ ਸਟ੍ਰਾਈਕ ਹੋਈਆਂ ਨੇ, ਲੇਕਿਨ ਉਹ ਪਬਲਿਕ ਡੋਮੇਨ ਵਿੱਚ ਨਹੀਂ ਹੈਗੀਆਂ ਤੇ ਉਸ ਦੇ ਬਾਰੇ ਮੈਂ ਗੱਲ ਨਹੀਂ ਕਰਾਂਗਾ। ਲੇਕਿਨ ਜਿਹੜੀ ਦੋ ਸਰਜੀਕਲ ਸਟ੍ਰਾਈਕਸ ਅਸੀਂ ਸਾਰੇ ਜਾਣਦੇ ਹਾਂ, ਉਹ ਹੈਗੀ ਉਰੀ ਤੇ ਬਾਲਾਕੋਟ ਦੀ। ਤੇ ਉਰੀ ਤੇ ਬਾਲਾਕੋਟ ਦੀ ਸਰਜੀਕਲ ਸਟ੍ਰਾਈਕ ਵਿੱਚ ਕੀ ਸੀ? ਅਸੀਂ ਇੱਕ ਇੱਕ ਟਾਰਗੇਟ ਸਟ੍ਰਾਈਕ ਕੀਤਾ, ਉਹ ਵੀ ਪਾਕਿਸਤਾਨ ਆਕੂਪਾਈਡ ਜੰਮੂ ਕਸ਼ਮੀਰ ਵਿੱਚ। ਲੇਕਿਨ ਆਪਰੇਸ਼ਨ ਸਿੰਦੂਰ ਵਿੱਚ ਅਸੀਂ ਨੌ ਟਾਰਗੇਟ ਸਟ੍ਰਾਈਕ ਕੀਤੇ, ਪੰਜ ਪਾਕਿਸਤਾਨ ਆਕੂਪਾਈਡ ਜੰਮੂ ਕਸ਼ਮੀਰ ਵਿੱਚ ਤੇ ਚਾਰ ਮੇਨ ਪਾਕਿਸਤਾਨ ਵਿੱਚ। ਯਾਨੀ ਕਿ ਪਹਿਲੀ ਵਾਰ 1971 ਦੇ ਬਾਅਦ ਅਸੀਂ ਮੇਨ ਪਾਕਿਸਤਾਨ ਵਿੱਚ ਟਾਰਗੇਟਸ ਨੂੰ ਸਟ੍ਰਾਈਕ ਕੀਤਾ। ਤੇ ਇਨੀਸ਼ੀਅਲੀ ਤਾਂ ਆਪਰੇਸ਼ਨ ਸਿੰਦੂਰ ਸਾਰੇ ਜਾਣਦੇ ਹੋ ਸਿਰਫ ਨੌ ਆਤੰਕਵਾਦੀ ਟ੍ਰੇਨਿੰਗ ਸਾਈਟਸ ਤੇ ਸੀ, ਲੇਕਿਨ ਜਦ ਪਾਕਿਸਤਾਨ ਨੇ ਸਾਡੇ ਮਿਲਟਰੀ ਇੰਸਟਾਲੇਸ਼ਨ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ 9 ਸਵੇਰ ਤੋਂ, ਤਦ ਅਸੀਂ ਪਾਕਿਸਤਾਨ ਦੇ ਵੀ ਮਿਲਟਰੀ ਇੰਸਟਾਲੇਸ਼ਨ ਨੂੰ ਟਾਰਗੇਟ ਕੀਤਾ। ਤੇ ਜਿਸ ਤਰ੍ਹਾਂ ਮੈਂ ਹੁਣੀ ਕਿਹਾ, ਉਸ ਇੱਕ ਜਿਹੜਾ ਟਾਰਗੇਟ ਸੀ ਉਹ ਕਿਰਾਨਾ ਪਹਾੜੀਆਂ ਸੀ, ਜਿੱਥੇ ਪਾਕਿਸਤਾਨ ਦਾ ਪਰਮਾਣੂ ਹਥਿਆਰ ਦਾ ਬਹੁਤ ਵੱਡਾ ਜ਼ਖੀਰਾ ਹੈ। ਉੱਥੇ ਜਦ ਸਟ੍ਰਾਈਕ ਹੋਈਆਂ ਤਾਂ ਪਾਕਿਸਤਾਨ ਬਿਲਕੁਲ ਹਿਲ ਗਿਆ ਤੇ ਪਾਕਿਸਤਾਨ ਨੇ ਇਮੀਡੀਏਟਲੀ ਅਮਰੀਕਾ ਨੂੰ ਗੁਹਾਰ ਕੀਤੀ ਕਿ ਇਹ ਜੰਗ ਨੂੰ ਰੁਕਵਾਓ, ਕਿਉਂਕਿ ਸਾਡਾ ਤਾਂ ਸਾਰਾ ਖਤਮ ਹੋ ਜਾਏਗਾ। ਤੇ ਫਿਰ ਅਮਰੀਕਾ ਆਲਰੇਡੀ ਇੰਡੀਆ ਦੇ ਨਾਲ ਟੱਚ ਵਿੱਚ ਸੀ, ਫਿਰ ਬਾਤਚੀਤ ਹੋਈ। ਅਮਰੀਕਾ ਨੇ ਫਿਰ ਪਾਕਿਸਤਾਨ ਨੂੰ ਕਿਹਾ ਕਿ ਪਹਿਲੀ ਪਹਿਲ ਪਾਕਿਸਤਾਨ ਤੋਂ ਹੋਏਗੀ ਸੀਜ਼ਫਾਇਰ ਦੀ। ਤੇ ਫਿਰ ਪਾਕਿਸਤਾਨ ਦੇ DGMO ਨੇ 10 ਮਈ ਸਵੇਰੇ ਸਾਡੇ DGMO ਨੂੰ ਮੈਸੇਜ ਭੇਜਿਆ, ਜਿਹੜੀ ਹੌਟਲਾਈਨ ਹੁੰਦੀਆਂ ਨੇ ਦੋਨੋਂ DGMO ਦੇ ਵਿੱਚ। ਤੇ 3:35 ਦੁਪਹਿਰੀ 10 ਮਈ ਨੂੰ ਸਾਡੇ ਦੋਨੋਂ DGMOs ਦੀ, ਸਾਡੇ DGMO ਦੀ, ਪਾਕਿਸਤਾਨੀ DGMO ਦੀ ਹੌਟਲਾਈਨ ਤੇ ਗੱਲ ਹੋਈ ਤੇ ਐਗਰੀ ਹੋਇਆ ਕਿ ਅਸੀਂ 5 ਵਜੇ ਸੀਜ਼ ਫਾਇਰ ਕਰਾਂਗੇ, ਉਸ ਤੋਂ ਬਾਅਦ ਕੋਈ ਗੋਲਾਬਾਰੀ, ਕੋਈ ਮਿਜ਼ਾਈਲਸ ਨਹੀਂ ਫਾਇਰ ਹੋਣਗੀਆਂ। ਹੁਣ ਡੈਫੀਨੇਟਲੀ ਅਸੀਂ ਅਮਰੀਕਾ ਨੂੰ ਵੀ ਲੂਪ ਵਿੱਚ ਰੱਖਿਆ, ਪਾਕਿਸਤਾਨ ਨੇ ਅਮਰੀਕਾ ਨੂੰ ਲੂਪ ਵਿੱਚ ਰੱਖਿਆ, ਪਾਕਿਸਤਾਨ ਨੇ ਚੀਨ ਨੂੰ ਲੂਪ ਵਿੱਚ ਰੱਖਿਆ। ਆਈਡਲੀ ਜਦ ਦੋਨੋਂ DGMOs ਦੀ ਗੱਲ ਹੋ ਗਈ ਸੀ, ਅਸੀਂ 5 ਵਜੇ ਸ਼ਾਮੀ ਸੀਜ਼ ਫਾਇਰ ਲਾਗੂ ਕਰਾਂਗੇ, ਤੇ 6 ਵਜੇ ਸਾਡੇ ਫੋਰਨ ਸੈਕਟਰੀ ਵਿਕਰਮ ਮਿਸਰੀ ਦੀ ਪ੍ਰੈਸ ਬਰੀਫਿੰਗ ਸੀ, ਤਾਂ ਅਮਰੀਕਾ ਨੂੰ 6 ਵਜੇ ਤੱਕ ਵੇਟ ਕਰਨਾ ਚਾਹੀਦਾ ਸੀ। ਲੇਕਿਨ ਡੋਨਲਡ ਟਰੰਪ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ, ਉਹ ਤਾਂ ਹਰ ਚੀਜ਼ ਵਿੱਚ ਆਪਣਾ ਕ੍ਰੈਡਿਟ ਲੈਣਾ ਚਾਹੁੰਦਾ ਹੈ, ਉਹ ਤਾਂ ਵਿਖਾਣਾ ਚਾਹੁੰਦਾ ਹੈ ਦੁਨੀਆ ਸਭ ਤੋਂ ਸਫਲ ਇਨਸਾਨ ਤਾਂ ਉਹੀ ਹੈ। ਮੰਨ ਲਿੱਤਾ ਟਰੰਪ ਸਾਹਿਬ, ਤੁਸੀਂ ਸੁਪਰ ਪਾਵਰ ਦੇ ਰਾਸ਼ਟਰਪਤੀ ਹੋ, ਤੁਸੀਂ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਇਨਸਾਨ ਹੋ, ਉਸ ਵਿੱਚ ਕੋਈ ਸ਼ੱਕ ਨਹੀਂ ਹੈ। ਲੇਕਿਨ ਜਦ ਸਾਡੀ ਪ੍ਰੈਸ ਕਾਨਫਰੰਸ 6 ਵਜੇ ਸੀ ਤੇ ਅਸੀਂ ਜਦ ਪਹਿਲੇ ਹੀ ਡਿਸਾਈਡ ਕਰ ਲਿੱਤਾ ਦੋਨੋਂ DGMO ਦੇ ਵਿੱਚ ਕਿ 5 ਵਜੇ ਤੋਂ ਸੀਜ਼ਫਾਇਰ ਹੋਏਗੀ, ਤਾਂ ਡੋਨਲਡ ਟਰੰਪ ਨੂੰ 5:30 ਵਜੇ ਟਵੀਟ ਨਹੀਂ ਕਰਨੀ ਚਾਹੀਦੀ ਸੀ। That was wrong. ਉਹ ਗਲਤ ਸੀ, ਕਿਉਂਕਿ ਵੇਖੋ, ਜਦ ਵੀ ਦੋ ਲੋਕ ਲੜਦੇ ਨੇ, ਜਿਹੜਾ ਵੀ ਪਕਸ਼ ਦਾ ਪਲੜਾ ਸਟਰੋਂਗ ਹੁੰਦਾ ਹੈ, ਉਹੀ ਉਹ ਡਿਸਾਈਡ ਕਰਦਾ ਹੈ ਕਿ ਮੈਂ ਹੁਣ ਮੁੱਕੇਬਾਜ਼ੀ ਕਦ ਰੋਕਾਂਗਾ, ਮੈਂ ਲੱਠ ਮਾਰਨੀ ਕਦ ਰੋਕਾਂਗਾ, ਮੈਂ ਸੀਜ਼ਫਾਇਰ ਕਦ ਰੋਕਾਂਗਾ। ਉਸ ਵਕਤ ਇੰਡੀਆ ਦਾ ਮਿਲਟਰੀ ਮਾਈਟ ਪੂਰਾ ਅਪਰ ਹੈਂਡ ਸੀ। ਔਰ ਮੈਂ ਇਸ ਲਈ ਨਹੀਂ ਕਹਿ ਰਿਹਾ ਕਿ ਮੈਂ ਇੰਡੀਅਨ ਸਿਟੀਜ਼ਨ ਹੈਗਾ ਜਾਂ ਮੈਂ ਫੌਜੀ ਵੈਟਰਨ ਹੈਗਾ, ਮੈਂ ਇਸ ਲਈ ਨਹੀਂ ਕਹਿ ਰਿਹਾ, ਮੈਂ ਪ੍ਰੂਫਸ ਨਾਲ ਗੱਲ ਕਰ ਰਿਹਾ। ਤੁਸੀਂ ਵੇਖੋ, ਇੰਡੀਆ ਨੇ ਜਿੰਨੇ ਵੀ ਪ੍ਰੈਸ ਬਰੀਫਿੰਗਸ ਕੀਤੀਆਂ, ਸਾਰਿਆਂ 'ਚ ਅਸੀਂ ਪ੍ਰੂਫ ਵਿਖਾਇਆ ਕਿ ਅਸੀਂ ਪਾਕਿਸਤਾਨ ਦੇ ਕਿਹੜੇ-ਕਿਹੜੇ ਮਿਲਟਰੀ ਇੰਸਟਾਲੇਸ਼ਨ ਤੇ, ਪਾਕਿਸਤਾਨ ਦੇ ਕਿਹੜੇ-ਕਿਹੜੇ ਆਤੰਕਵਾਦੀ ਟ੍ਰੇਨਿੰਗ ਸੈਂਟਰਸ ਤੇ ਅਸੀਂ ਹਮਲਾ ਕੀਤਾ, ਪੂਰਾ ਪ੍ਰੂਫ ਵਿਖਾਇਆ, ਬਿਫੋਰ ਦਾ, ਆਫਟਰ ਦਾ। ਅੱਜ ਤੱਕ ਪਾਕਿਸਤਾਨ ਨੇ ਕੋਈ ਵੀ ਇੱਕ ਪ੍ਰੂਫ ਵਿਖਾਇਆ ਕਿ ਉਹਨਾਂ ਨੇ ਇੰਡੀਆ ਦੇ ਕੋਈ ਵੀ ਮਿਲਟਰੀ ਇੰਸਟਾਲੇਸ਼ਨ ਨੂੰ ਬਰਬਾਦ ਕੀਤਾ? ਇੱਕ ਵੀ ਪ੍ਰੂਫ ਨਹੀਂ ਹੈ। ਮੈਂ ਬਹੁਤ ਰਿਸਰਚ ਕਰਦਾ, ਮੈਂ ਬਹੁਤ ਪੜ੍ਹਦਾ, ਮੈਂ ਤੁਹਾਡੇ ਦਰਸ਼ਕਾਂ ਨੂੰ ਆਸ਼ਵਾਸਨ ਦੇ ਸਕਦਾ, ਇੱਕ ਪ੍ਰੂਫ ਨਹੀਂ ਹੈ ਪਾਕਿਸਤਾਨੀ ਸਾਈਡ ਤੋਂ। ਪਾਕਿਸਤਾਨ ਕਹਿ ਰਿਹਾ ਹੈ, ਜਦ ਕੋਈ ਰਿਪੋਰਟਰ ਪੁੱਛ ਰਿਹਾ ਕਿ ਜੀ ਪ੍ਰੂਫ ਕੀ ਹੈ, ਉਹ ਕਹਿ ਰਿਹਾ ਜੀ ਤੁਸੀਂ ਇੰਡੀਆ ਦੇ ਟਵਿੱਟਰ ਹੈਂਡਲ ਵੇਖਿਓ, ਤੁਸੀਂ ਇੰਡੀਆ ਦੇ ਨਿਊਜ਼ ਚੈਨਲ ਵੇਖੋ। ਬਟ ਇਹ ਨਿਊਜ਼ ਚੈਨਲ ਤੇ ਸੋਸ਼ਲ ਮੀਡੀਆ ਕੋਈ ਪ੍ਰੂਫ ਨਹੀਂ ਹੈਗੇ। ਪ੍ਰੂਫ ਹੁੰਦਾ ਹੈ ਜਦ ਮਿਲਟਰੀ ਪ੍ਰੂਫ ਰਿਲੀਜ਼ ਕਰਦੀ ਹੈ, ਜਿਸ ਤਰ੍ਹਾਂ ਇੰਡੀਆ ਨੇ ਰਿਲੀਜ਼ ਕੀਤਾ ਹੈ। ਤੇ ਡੈਫੀਨਿਟਲੀ ਪਾਕਿਸਤਾਨ ਨੇ ਸਾਡੇ ਕਿਸੇ ਵੀ ਮਿਲਟਰੀ ਇੰਸਟਾਲੇਸ਼ਨ ਤੇ ਕੋਈ ਫਰਕ ਨਹੀਂ ਕੀਤਾ। ਐਂਡ ਇਸ ਦਾ ਸਭ ਤੋਂ ਵੱਡਾ ਪ੍ਰਮਾਣ ਹੈ, ਕੱਲ ਸਵੇਰੇ ਜਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਦਮਪੁਰ ਗਏ, ਬਿਲਕੁਲ ਉਹ ਸਪੈਸ਼ਲੀ ਗਏ ਏਅਰਫੋਰਸ ਦੇ C-130 transport aircraft ਵਿੱਚ। ਉਹ ਕਮਰਸ਼ੀਅਲ ਫਲਾਈਟ ਵਿੱਚ ਨਹੀਂ ਗਏ ਕਿ ਉਹ ਚੰਡੀਗੜ੍ਹ ਲੈਂਡ ਕਰਦੇ ਜਾਂ ਉਹ ਅੰਮ੍ਰਿਤਸਰ ਲੈਂਡ ਕਰਦੇ, ਉੱਥੋਂ ਫਿਰ ਬਾਈ ਰੋਡ ਜਾਂਦੇ। ਉਹ C-130 transport aircraft ਵਿੱਚ ਗਏ, ਜਿਹੜਾ ਆਦਮਪੁਰ ਹੀ ਲੈਂਡ ਕੀਤਾ। ਇਹ ਬਿਲਕੁਲ ਕਲੀਅਰ ਹੈ ਕਿ ਜਿਹੜਾ ਆਦਮਪੁਰ ਦਾ ਏਅਰ ਬੇਸ ਹੈ, ਉਹ ਬਿਲਕੁਲ ਹੀ ਸੇਫ ਹੈ, ਉਸ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਮੇਰੇ ਕਹਿਣ ਦਾ ਮਤਲਬ ਹੈ, ਜਿਹੜੀ ਇਹ ਜੰਗ ਸੀ ਜਾਂ ਕਨਫਲਿਕਟ ਸੀ, ਪੂਰੀ ਇੰਡੀਆ ਦੀ ਅਪਰ ਹੈਂਡ ਸੀ ਤੇ ਜੇ ਸੀਜ਼ਫਾਇਰ ਡਿਸਾਈਡ ਕੀਤਾ ਹੈ, ਉਹ ਸਿਰਫ ਇੰਡੀਆ ਨੇ ਡਿਸਾਈਡ ਕੀਤਾ ਹੈ।
ਮੈਂ ਇਹਦੇ ਨਾਲ ਨਾਲ ਇਹ ਵੀ ਪੁੱਛਣਾ ਚਾਹੁੰਦਾ, ਤੁਸੀਂ ਕੈਨੇਡਾ ਹਿਲਸ ਦਾ ਜ਼ਿਕਰ ਕੀਤਾ ਆ, ਕਿ ਸੋਢੀ ਸਾਹਿਬ ਉੱਥੇ ਅਸਲ ਦੇ ਵਿੱਚ Nuclear Leakage ਹੋਈ ਹੈ? ਕੀ ਉੱਥੇ ਪਰਮਾਣੂ ਲੀਕੇਜ ਹੋਈ ਹੈ? ਖਬਰਾਂ ਬਹੁਤ ਜ਼ਿਆਦਾ ਫੈਲ ਰਹੀਆਂ ਸੀ ਕਿ Nuclear Leakage ਹੋ ਗਈ ਹੈ ਜਾਂ ਉੱਥੇ ਯੂਐਸ ਦੀ ਵੀ ਨਿਊਕਲੀਅਰ ਟੀਮ ਪਹੁੰਚੀ ਹੋਈ ਹੈ। ਇਹਦੇ 'ਚ ਕਿੰਨਾ ਕੁ ਤੱਥ ਹੈਗਾ?
ਬਿਲਕੁਲ, ਬਹੁਤ ਬਹੁਤ ਸੱਚ ਹੈਗਾ ਇਸ ਵਿੱਚ। ਵੇਖੋ, ਜਦ 9 ਤੇ 10 ਤਾਰੀਖ ਜਦ ਅਸੀਂ ਤਾਬੜਤੋੜ ਹਮਲੇ ਕੀਤੇ ਪਾਕਿਸਤਾਨੀ ਮਿਲਟਰੀ ਇੰਸਟਾਲੇਸ਼ਨਸ ਕਿਰਾਨਾ ਪਹਾੜੀਆਂ ਮਿਲਾ ਕੇ, 10 ਸਵੇਰੇ ਕਿਰਾਨਾ ਹਿਲਸ ਵਿੱਚ ਦੋ ਅਰਥਕੁਏਕ ਆਏ, ਦੋ ਭੂਕੰਪ ਆਏ। ਪਹਿਲਾ ਸੀ 4.7 ਰਿਕਟਰ ਸਕੇਲ ਵਿੱਚ, ਥੋੜੇ ਸਮੇਂ ਬਾਅਦ ਦੂਜਾ ਸੀ 5.1 ਰਿਕਟਰ ਸਕੇਲ ਵਿੱਚ। ਮੈਂ ਐਮਟੈਕ ਕੀਤੀ ਹੈ ਸਟਰਕਚਰਸ ਤੋਂ, ਆਈਆਈਟੀ ਕਾਨਪੁਰ ਤੋਂ, ਤੇ ਮੈਂ ਆਪਣੇ ਰਿਸਰਚ ਨਾਲ, ਐਕਸਪੀਰੀਅੰਸ ਨਾਲ ਦੱਸ ਸਕਦਾ, ਜੇ ਕੋਈ ਇੱਕ ਅਰਥਕੁਏਕ ਆਂਦਾ ਹੈ, ਉਸ ਦੇ ਬਾਅਦ ਆਫਟਰ ਸ਼ੌਕਸ ਆਂਦੇ ਨੇ, ਲੇਕਿਨ ਹਮੇਸ਼ਾ ਆਫਟਰ ਸ਼ੌਕਸ ਦੀ ਜਿਹੜੀ ਇੰਟੈਂਸਿਟੀ ਹੁੰਦੀ ਹੈ, ਉਹ ਮੇਨ ਅਰਥਕੁਏਕ ਤੋਂ ਬਹੁਤ ਘੱਟ ਹੁੰਦੀ ਹੈ। ਤੇ ਤੁਸੀਂ ਹੁਣ ਵੇਖੋ, ਪਹਿਲਾ 4.7 ਦਾ ਆਂਦਾ ਹੈ, ਥੋੜੇ ਸਮੇਂ ਬਾਅਦ ਹੋਰ ਇੰਟੈਂਸ 5.1 ਦਾ ਆਂਦਾ ਹੈ। ਇਹ ਨੈਚੁਰਲ ਪ੍ਰੋਸੈਸ ਨਹੀਂ ਹੈ। ਨੈਚੁਰਲ ਪ੍ਰੋਸੈਸ ਹੁੰਦਾ ਹੈ, ਵੱਡਾ ਅਰਥਕੁਏਕ ਆਂਦਾ ਹੈ, ਫਿਰ ਜਿਹੜੇ ਆਫਟਰ ਸ਼ੌਕਸ ਆਉਂਦੇ ਨੇ, ਉਹ ਲੈਸਰ ਇੰਟੈਂਸਿਟੀ ਦੇ ਹੁੰਦੇ ਨੇ। ਤੇ ਇਹ ਤਾਂ ਕਲੀਅਰ ਹੈ।
ਇਹਨੂੰ ਖੋਲ ਕੇ ਸਮਝਾਇਓ, ਇਹਦਾ ਮਤਲਬ ਕੀ ਹੈ?
ਹਾਂਜੀ।
ਇਹ ਜਿਹੜੀ ਤੁਸੀਂ ਗੱਲ ਆਖੀ ਹੈ, ਇਹਨੂੰ ਹੋਰ ਖੋਲ ਕੇ ਸਮਝਾਇਓ ਕਿ ਇਹਦਾ ਮਤਲਬ ਕੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਮੈਂ ਉਸੇ ਪੁਆਇੰਟ ਤੇ ਆ ਰਿਹਾ। ਇਸ ਦਾ ਮਤਲਬ ਹੈ ਜਿਹੜੇ ਦੋ ਅਰਥਕੁਏਕ ਕਿਰਾਨਾ ਹਿਲਸ ਵਿੱਚ ਆਏ, 4.7 ਤੇ ਉਸਦਾ 5.1, ਇਹ ਨੈਚੁਰਲ ਨਹੀਂ ਸੀ। ਇਹ ਕੁਝ ਉੱਥੇ ਹੋਇਆ ਹੈ ਵੱਡਾ, ਜਿਸ ਦੇ ਕਰਕੇ ਦੋ ਇੰਨੇ ਵੱਡੇ ਵੱਡੇ ਅਰਥਕੁਏਕਸ ਆਏ ਇੱਕ ਕੇ ਬਾਅਦ ਇੱਕ, ਤੇ ਦੂਜਾ ਪਹਿਲੇ ਤੋਂ ਵੱਡਾ ਸੀ। ਜੇ ਪ੍ਰਕਿਰਤੀ ਦਾ ਅਰਥਕੁਏਕ ਹੁੰਦਾ, ਨੈਚੁਰਲ ਅਰਥਕੁਏਕ ਹੁੰਦਾ, ਦੂਜਾ ਅਰਥਕੁਏਕ ਜੇ ਆਂਦਾ, ਉਹ ਪਹਿਲੇ ਵਾਲੇ ਅਰਥਕੁਏਕ ਦੇ ਇੰਟੈਂਸਿਟੀ ਤੋਂ ਬਹੁਤ ਘੱਟ ਹੁੰਦਾ। ਤਾਂ ਪਹਿਲੀ ਗੱਲ ਤਾਂ ਉੱਥੇ ਕੁਝ ਬਹੁਤ ਵੱਡਾ ਹੋਇਆ ਹੈ। ਦੂਜਾ, 10 ਤਾਰੀਖ ਸਵੇਰੇ ਹੀ ਅਮਰੀਕਾ ਦਾ ਇੱਕ ਸਪੈਸ਼ਲ ਸਰਵੇਲੈਂਸ ਤੇ ਰਿਕੋਨੈਸੈਂਸ ਪਲੇਨ ਉੱਥੇ ਸਪੌਟ ਹੋਇਆ, ਜਿਹੜਾ ਰੇਡੀਏਸ਼ਨ ਨੂੰ ਡਿਟੈਕਟ ਕਰਦਾ ਹੈ, ਜਿਹੜਾ ਰੇਡੀਏਸ਼ਨ ਨੂੰ ਮੋਨੀਟਰ ਕਰਦਾ ਹੈ। ਤੇ ਕਿਉਂ ਅਮਰੀਕਾ ਦਾ ਸਪੈਸ਼ਲ ਪਲੇਨ ਉੱਥੇ ਗਿਆ ਰੇਡੀਏਸ਼ਨ ਨੂੰ ਮੋਨੀਟਰ ਕਰਨ ਲਈ, ਜੇ ਉੱਥੇ ਕੁਝ ਪਰਮਾਣੂ ਦਾ ਕੁਝ ਹੋਇਆ ਹੀ ਨਹੀਂ ਸੀ? ਤੀਜੀ ਗੱਲ, ਪਾਕਿਸਤਾਨ ਨੇ ਮਿਸਰ ਤੋਂ, ਇਜਿਪਟ ਤੋਂ ਇੱਕ ਸਪੈਸ਼ਲ ਫਲਾਈਟ ਵਿੱਚ ਬੋਰੋਨ ਮੰਗਾਇਆ। ਬੋਰੋਨ ਇੱਕ ਕੈਮੀਕਲ ਹੁੰਦਾ ਹੈ ਜਿਹੜਾ ਇਸਤੇਮਾਲ ਹੁੰਦਾ ਹੈ, ਜਿੱਥੇ ਜਿੱਥੇ ਨਿਊਕਲੀਅਰ ਰੇਡੀਏਸ਼ਨ ਹੁੰਦੀਆਂ ਨੇ, ਉੱਥੇ ਬੋਰੋਨ ਨੂੰ ਫੈਲਾਇਆ ਜਾਂਦਾ ਹੈ ਤਾਂ ਕਿ ਨਿਊਕਲੀਅਰ ਰੇਡੀਏਸ਼ਨ ਰਿਡਿਊਸ ਹੋਏ। ਜੇ ਉੱਥੇ ਕੋਈ ਨਿਊਕਲੀਅਰ ਰੇਡੀਏਸ਼ਨ ਸੀ ਨਹੀਂ, ਤੇ ਪਾਕਿਸਤਾਨ ਨੂੰ ਇਜਿਪਟ ਤੋਂ ਬੋਰੋਨ ਮੰਗਾਉਣ ਦੀ ਲੋੜ ਹੀ ਕੀ ਸੀ? ਚੌਥੀ ਗੱਲ, ਜੇ ਪਾਕਿਸਤਾਨ ਜਿਸ ਤਰ੍ਹਾਂ ਆਪਣੇ ਸੋਸ਼ਲ ਮੀਡੀਆ, ਆਪਣੇ ਪ੍ਰੈਸ ਬਰੀਫਿੰਗ ਕਲੇਮ ਕਰ ਰਿਹਾ ਜੀ ਉਹਨਾਂ ਦਾ ਅਪਰ ਹੈਂਡ ਸੀ ਸੈਨਿਕ ਤੌਰ ਤੇ, ਜੇ ਉਹਨਾਂ ਦਾ ਅਪਰ ਹੈਂਡ ਸੀ ਤੇ ਉਹਨਾਂ ਨੇ ਸੀਜ਼ਫਾਇਰ ਦੀ ਗੁਹਾਰ ਕਿਉਂ ਕੀਤੀ ਸਾਡੇ ਡੀਜੀਐਮਓ ਨੂੰ? ਤੇ ਇਹ ਚਾਰ ਬਿੰਦੂ ਬਿਲਕੁਲ ਕਲੀਅਰ ਕਰਦੇ ਨੇ, ਕਿਰਾਨਾ ਹਿਲਸ ਵਿੱਚ ਬਹੁਤ ਵੱਡਾ ਇੰਡੀਅਨ ਹਮਲਾ ਹੋਇਆ, ਜਿਸ ਦੇ ਕਰਕੇ ਪਾਕਿਸਤਾਨ ਦਾ ਜਿਹੜਾ ਮਨੋਬਲ ਸੀ, ਮੋਰਾਲ ਸੀ, ਉਹ ਪੂਰਾ ਫਿਨਿਸ਼ ਹੋ ਗਿਆ। ਉਹਨਾਂ ਦੇ ਕੋਲ ਕੋਈ ਆਪਸ਼ਨ ਨਹੀਂ ਸੀ ਬਜਾਏ ਸੀਜ਼ਫਾਇਰ ਦੀ ਗੁਹਾਰ ਕਰਨ ਲਈ।
ਮੈਂ ਇਹਦੇ ਨਾਲ ਇੱਕ ਹੋਰ ਸਵਾਲ ਕਰਨਾ ਚਾਹੁੰਦਾ ਸੋਢੀ ਸਾਹਿਬ, ਕਿ ਜੇ ਇੰਡੀਆ ਨੇ ਸੀਜ਼ਫਾਇਰ ਕੀਤਾ, ਜਿਵੇਂ ਆਪਾਂ ਡਿਸਕਸ ਕਰਦੇ ਪਏ ਹਾਂ, ਜੇ ਇੰਡੀਆ ਨੇ ਸੀਜ਼ਫਾਇਰ ਨੂੰ ਐਕਸੈਪਟ ਕੀਤਾ ਆ, ਤਾਂ ਕੀ ਉਹ ਇਸ ਕਰਕੇ ਕੀਤਾ ਕਿ ਉੱਥੇ Nuclear Leakage ਹੋਈ ਹੈ ਜਾਂ ਫਿਰ ਕੋਈ ਹੋਰ ਕਾਰਨ ਹੈ? ਮਤਲਬ ਇਹਨੂੰ ਵੀ ਇੱਕ ਵਾਰੀ ਖੁੱਲ੍ਹ ਕੇ ਐਕਸਪਲੇਨ ਕਰਿਓ।
ਸਾਹਿਬ ਜੀ, ਜਿਹੜਾ ਇੰਡੀਆ ਦੇ ਆਬਜੈਕਟਿਵ ਸੀ, ਉਹ ਅਸੀਂ ਸ਼ੁਰੂ ਚ ਕਲੀਅਰ ਕੀਤਾ ਜਦ ਆਪਰੇਸ਼ਨ ਸਿੰਦੂਰ 7 ਤਾਰੀਖ ਤੜਕੇ ਸਵੇਰੇ ਹੋਇਆ, ਉਸ ਤੋਂ ਬਾਅਦ ਪ੍ਰੈਸ ਬਰੀਫਿੰਗ ਹੋਈ। ਅਸੀਂ ਬਿਲਕੁਲ ਕਲੀਅਰ ਕੀਤਾ ਕਿ ਸਾਡਾ ਜਿਹੜਾ ਮਿਲਟਰੀ ਏਮ ਸੀ, ਉਹ ਸੀ ਆਤੰਕਵਾਦੀ ਦੇ ਟ੍ਰੇਨਿੰਗ ਸੈਂਟਰਸ ਨੂੰ ਬਰਬਾਦ ਕਰਨਾ। ਸਾਡਾ ਕੋਈ ਏਮ ਨਹੀਂ ਸੀ ਪਾਕਿਸਤਾਨ ਦੇ ਕਿਸੇ ਮਿਲਟਰੀ ਇੰਸਟਾਲੇਸ਼ਨ ਨੂੰ ਟਾਰਗੇਟ ਕਰਨਾ, ਪਾਕਿਸਤਾਨ ਦੇ ਕਿਸੇ ਸਿਵਲੀਅਨ ਨੂੰ ਟਾਰਗੇਟ ਕਰਨਾ, ਸਿਰਫ ਟੈਰਰਿਸਟ ਟ੍ਰੇਨਿੰਗ ਕੈਂਪਸ ਨੂੰ ਟਾਰਗੇਟ ਕਰਨਾ। ਤੇ ਜਦ ਸਾਡਾ ਉਹ ਮਿਲਟਰੀ ਏਮ ਅਚੀਵ ਹੋ ਗਿਆ ਸੀ 7 ਤੜਕੇ ਸਵੇਰੇ, ਲੇਕਿਨ ਪਾਕਿਸਤਾਨ ਨੇ ਸਾਡੇ ਮਿਲਟਰੀ ਇੰਸਟਾਲੇਸ਼ਨ ਤੇ ਹਮਲਾ ਕੀਤਾ, ਅਸੀਂ ਵੀ ਫਿਰ ਤਾਬੜਤੋੜ ਜਵਾਬ ਦਿੱਤਾ। ਤੇ ਜਦ ਪਾਕਿਸਤਾਨ ਨੇ ਸੀਜ਼ਫਾਇਰ ਦੀ ਰਿਕੁਐਸਟ ਕੀਤੀ, ਸਾਡੇ ਜਿਹੜੇ ਮਿਲਟਰੀ ਆਬਜੈਕਟਿਵ ਸੀ, ਉਹ ਤਾਂ 7 ਤਾਰੀਖ ਤੜਕੇ ਸਵੇਰੇ ਹੀ ਅਚੀਵ ਹੋ ਗਏ ਸੀ। ਅਸੀਂ full scale escalation, full scale ਲੜਾਈ ਲਈ ਤਾਂ ਅਸੀਂ ਕਦੀ ਕਿਹਾ ਹੀ ਨਹੀਂ ਹੈ। ਤੇ ਇਸ ਲਈ ਜਦ ਪਾਕਿਸਤਾਨ ਨੇ ਗੁਹਾਰ ਕੀਤੀ, ਕਿਉਂਕਿ ਸਾਡੇ ਮਿਲਟਰੀ ਆਬਜੈਕਟਿਵਸ 7 ਮਈ ਤੜਕੇ ਸਵੇਰੇ ਹੀ ਪੂਰੇ ਹੋ ਗਏ ਸੀ, ਤੇ ਅਸੀਂ ਫਿਰ ਐਗਰੀ ਕੀਤਾ ਸੀਜ਼ਫਾਇਰ ਲਈ।
ਠੀਕ ਹੈ। ਸੋਢੀ ਸਾਹਿਬ, ਮੇਰਾ ਇੱਕ ਆਖਰੀ ਸਵਾਲ ਹੈ, ਕਨਕਲੂਸਿਵ ਸਵਾਲ ਹੈ, ਮੈਂ ਜ਼ਰੂਰ ਪੁੱਛਣਾ ਚਾਹੁੰਦਾ ਕਿ ਹੁਣ ਦੀ ਕੰਡੀਸ਼ਨ ਕੀ ਦੱਸਦੀ ਪਈ ਹੈ, ਹੁਣ ਅੱਗੇ ਕੀ ਹੋਣ ਵਾਲਾ ਹੈ? ਕਿਉਂਕਿ ਲੇਮੈਨ ਜ਼ਰੂਰ ਇਹ ਜਾਣਨਾ ਚਾਹੁੰਦਾ ਹੈ ਕਿ ਹੁਣ ਅੱਗੇ ਕੀ, ਕਿਉਂਕਿ ਆਮ ਲੋਕਾਂ ਦੇ ਜਨਜੀਵਨ ਪ੍ਰਭਾਵਿਤ ਹੁੰਦੇ ਆ ਤੇ ਉਹ ਇਹ ਪੁੱਛਦੇ ਆ ਕਿ ਅੱਗੇ ਕੀ। ਉਹ ਕਈ ਵਾਰੀ ਸਹਿਮੇ ਵੀ ਹੁੰਦੇ ਆ ਤੇ ਕਈ ਵਾਰੀ ਇਹ ਵੀ ਜਾਣਨਾ ਚਾਹੁੰਦੇ ਕਿ ਅੱਗੇ ਕੀ। ਤੁਸੀਂ ਕੀ ਸਮਝਦੇ ਹੋ ਕਿ ਅੱਗੇ ਕੀ ਹੋਣ ਵਾਲਾ?
ਸਾਹਿਬ ਜੀ, ਅੱਗੇ ਟੈਨਸ਼ਨ ਰਹਿਣਗੀਆਂ। ਸੀਜ਼ਫਾਇਰ ਬੜਾ ਨਾਜ਼ੁਕ ਹੈ, ਬੜਾ ਫ੍ਰੈਜਾਈਲ ਹੈ। ਪਾਕਿਸਤਾਨ ਬਾਜ਼ ਨਹੀਂ ਆਏਗਾ। ਥੋੜੇ ਸਮੇਂ ਬਾਅਦ ਪਾਕਿਸਤਾਨ ਫਿਰ ਆਤੰਕਵਾਦੀਆਂ ਨੂੰ ਭੇਜੇਗਾ, ਫਿਰ ਇੱਥੇ ਕੋਈ ਨਾ ਕੋਈ ਆਤੰਕਵਾਦੀ ਇਨਸੀਡੈਂਟ ਹੋਏਗਾ, ਫਿਰ ਇੰਡੀਆ ਸੈਨਿਕ ਤੌਰ ਤੇ ਹੁਣ ਰਿਪਲਾਈ ਕਰੇਗਾ ਉਹਨਾਂ ਦੇ ਆਤੰਕਵਾਦੀ ਠਿਕਾਣਾ ਨੂੰ ਬਰਬਾਦ ਕਰਨ ਲਈ। ਫਿਰ ਪਾਕਿਸਤਾਨ ਤੋਂ ਐਸਕੇਲੇਸ਼ਨ ਹੋਏਗਾ, ਫਿਰ ਇੰਡੀਆ ਜਵਾਬ ਦੇਗਾ, 3-4 ਦਿਨ ਤੱਕ ਇਹ ਚੀਜ਼ ਚਲੇਗੀ, ਫਿਰ ਸੀਜ਼ਫਾਇਰ ਦੀ ਗੁਹਾਰ ਕਰੇਗਾ ਪਾਕਿਸਤਾਨ। ਇਹ ਚੀਜ਼ ਅਗਲੇ 10 ਸਾਲ ਤੱਕ ਇਸ ਤਰ੍ਹਾਂ ਚੱਲਦੀ ਰਹੇਗੀ। ਔਰ ਮੈਂ 10 ਸਾਲ ਦਾ ਸਮੇਂ ਕਿਉਂ ਕਹਿ ਰਿਹਾ, ਮੈਨੂੰ 2 ਮਿੰਟ ਚਾਹੀਦਾ ਪਲੀਜ਼। ਕਿਉਂਕਿ ਜਿਹੜਾ ਹੁਣ ਆਤੰਕਵਾਦ ਪਾਕਿਸਤਾਨ ਕਰਾ ਰਿਹਾ ਜੰਮੂ ਕਸ਼ਮੀਰ ਵਿੱਚ, ਉਹ ਇੱਕ ਬੜੀ ਸਟ੍ਰੈਟੇਜਿਕ ਪਿਕਚਰ ਦਾ ਛੋਟਾ ਹਿੱਸਾ ਹੈਗਾ। ਵੱਡੀ ਸਟ੍ਰੈਟੇਜਿਕ ਪਿਕਚਰ ਹੈਗੀ, 2035 ਚ ਪਾਕਿਸਤਾਨ ਤੇ ਚਾਈਨਾ ਮਿਲ ਕੇ ਇੰਡੀਆ ਤੇ ਟੂ ਫਰੰਟ ਵਾਰ ਕਰਨਗੇ ਤੇ ਅਗਲੇ ਇੱਕ ਦਸ਼ਕ ਲਈ ਪਾਕਿਸਤਾਨ ਜੰਮੂ ਕਸ਼ਮੀਰ ਵਿੱਚ ਆਤੰਕਵਾਦ ਨੂੰ ਜੀਵਿਤ ਰੱਖੇਗਾ, ਤਾਂ ਕਿ 2035 ਚ ਜਦ ਪਹਿਲਾ ਹਮਲਾ ਪਾਕਿਸਤਾਨ ਕਰੇਗਾ ਇੰਡੀਆ ਤੇ, ਉਹ ਅੰਤਰਰਾਸ਼ਟਰੀ ਸਮੁਦਾਇ ਨੂੰ ਬਤਾਏਗਾ ਕਿ ਕਿਉਂਕਿ ਜੰਮੂ ਕਸ਼ਮੀਰ ਵਿੱਚ ਅਸ਼ਾਂਤੀ ਸੀ, ਅਸਥਿਰਤਾ ਸੀ, ਇਸ ਲਈ ਮੈਨੂੰ ਇਹ ਹਮਲਾ ਕਰਨਾ ਪਿਆ। ਔਰ ਪਹਿਲਾ ਹਮਲਾ ਪਾਕਿਸਤਾਨ ਕਰੇਗਾ ਜੰਮੂ ਕਸ਼ਮੀਰ ਲਈ, ਚੀਨ ਪਾਕਿਸਤਾਨ ਦੀ ਮਦਦ ਲਈ ਆਏਗਾ ਜਦੋਂ ਇੰਡੀਆ ਤੇ ਹਮਲਾ ਕਰੇਗਾ ਅਰੁਣਾਚਲ ਪ੍ਰਦੇਸ਼ ਲਈ।
17 ਮਾਰਚ ਇਸੀ ਸਾਲ ਜਨਰਲ ਉਪੇਂਦਰ ਦਿਵੇਦੀ, ਜਿਹੜੇ ਇੰਡੀਅਨ ਆਰਮੀ ਚੀਫ ਹੈਗੇ, ਉਹਨਾਂ ਨੇ ਬਿਆਨ ਦਿੱਤਾ। ਉਹਨਾਂ ਨੇ ਕਿਹਾ, ਟੂ ਫਰੰਟ ਵਾਰ ਇੰਡੀਆ ਲਈ ਪੋਸਿਬਿਲਿਟੀ ਨਹੀਂ ਹੈ, ਰਿਐਲਿਟੀ ਹੈ, ਯਾਨੀ ਕਿ ਟੂ ਫਰੰਟ ਵਾਰ ਇੰਡੀਆ ਲਈ ਵਾਸਤਵਿਕਤਾ ਹੈਗੀ, ਅਨਕੋਟ। ਜਿਹੜੇ ਵੀ ਟਾਈਮਲਾਈਨਸ ਪਬਲਿਕ ਡੋਮੇਨ ਵਿੱਚ ਹੈਗੇ, ਉਹ ਸਾਰੇ 2035 ਦੇ ਟੂ ਫਰੰਟ ਵਾਰ ਦੀ ਤਰਫ ਸਾਨੂੰ ਲੈ ਕੇ ਜਾ ਰਹੇ ਨੇ। ਪਿਛਲੇ ਸਾਲ 4 ਫਰਵਰੀ 2024 ਨੂੰ ਡਾਇਰੈਕਟਰ ਆਫ ਨੈਸ਼ਨਲ ਇੰਟੈਲੀਜੈਂਸ, ਜਿਹੜੀ ਅਮਰੀਕਾ ਦਾ ਇੱਕ ਸਰਕਾਰੀ ਆਰਗੇਨਾਈਜੇਸ਼ਨ ਹੈਗਾ, ਉਹਨੇ ਆਪਣੀ Annual Threat Assessment Report 2024 release ਕੀਤੀ, ਜਿਸ ਵਿੱਚ ਸਾਫ਼ ਸ਼ਬਦਾਂ ਲਿਖਿਆ ਹੋਇਆ ਹੈ, ਜਿਸ ਤਰ੍ਹਾਂ ਇੰਡੀਆ, ਪਾਕਿਸਤਾਨ ਤੇ ਚਾਈਨਾ ਦੇ ਤਣਾਅ ਵੱਧ ਰਹੇ ਨੇ, ਇਹ ਤਿੰਨੋਂ ਦੇਸ਼ ਇੱਕ ਦੂਜੇ ਨਾਲ ਜੰਗ ਦੀ ਤਰਫ ਅਗਰਸਰ ਹੈਗੇ। ਮੇਰੇ ਕਹਿਣ ਦਾ ਮਤਲਬ ਹੈ, ਅਗਲੇ ਇੱਕ ਦਸ਼ਕ ਲਈ ਕੋਈ ਸ਼ਾਂਤੀ ਨਹੀਂ ਆਏਗੀ, ਥੋੜੇ ਸਮੇਂ ਲਈ ਆਏਗੀ, ਫਿਰ ਹਮਲੇ ਹੋਣਗੇ, ਫਿਰ ਥੋੜੀ ਸ਼ਾਂਤੀ ਆਏਗੀ ਥੋੜੇ ਸਮੇਂ ਲਈ। ਤੇ ਇਸ ਲਈ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਅਸੀਂ ਇੱਕ ਹੋਰ ਚੀਜ਼ ਅੰਡਰਸਟੈਂਡ ਕਰੀਏ ਕਿ ਹੁਣ ਰੀਸੈਂਟਲੀ ਗਵਰਨਮੈਂਟ ਆਫ ਇੰਡੀਆ ਨੇ ਲਾਈਨ ਆਫ ਕੰਟਰੋਲ ਤੇ ਤੇ ਇੰਟਰਨੈਸ਼ਨਲ ਬਾਰਡਰ ਤੇ, ਜਿਸ ਵਿੱਚ ਪੰਜਾਬ ਆਂਦਾ ਹੈ, ਰਾਜਸਥਾਨ ਆਂਦਾ ਹੈ, ਜੰਮੂ ਕਸ਼ਮੀਰ ਆਂਦਾ ਹੈ, ਜਿਹੜੇ ਬਾਰਡਰ ਸਟੇਟਸ ਹੈਗੇ ਇੰਡੀਆ ਦੇ, ਉੱਥੇ ਸੈਂਕਸ਼ਨ ਕੀਤਾ ਹੈ ਕਿ ਬੰਕਰਸ ਬਣਨਗੇ ਸਿਵਲੀਅਨਸ ਲਈ। ਬੰਕਰਸ ਬਣਨ ਦਾ ਇੱਕ ਸਾਫ਼ ਇੰਡੀਕੇਸ਼ਨ ਹੈਗਾ ਕਿ ਆਉਣ ਵਾਲਾ ਸਮੇਂ ਸੌਖਾ ਨਹੀਂ ਹੋਏਗਾ, ਸ਼ਾਂਤ ਨਹੀਂ ਹੋਏਗਾ, ਕਿਉਂਕਿ ਬੰਕਰਸ ਅਸੀਂ ਕੰਸਟਰਕਟ ਕਰ ਰਹੇ ਹਾਂ ਕਿਉਂਕਿ ਹੁਣ ਇਹ ਸਟ੍ਰਾਈਕਸ ਤੇ ਕਾਊਂਟਰ ਸਟ੍ਰਾਈਕਸ ਦੀ ਪੋਸਿਬਿਲਿਟੀ ਬਹੁਤ ਵੱਧ ਗਈ ਹੈ ਤੇ ਜਦ ਵੀ ਹੋਏਗਾ, ਇਹ ਬੜੇ ਸ਼ਾਰਟ ਨੋਟਿਸ ਤੇ ਹੋਏਗਾ। ਤਾਂ ਆਮ ਆਦਮੀ ਲਈ ਮੇਰੀ ਗੁਜ਼ਾਰਿਸ਼ ਹੈਗੀ ਕਿ ਤੁਹਾਨੂੰ ਪਹਿਲਾਂ ਮਾਨਸਿਕ ਤੌਰ ਤੇ ਤਿਆਰ ਹੋਣਾ ਪਏਗਾ ਕਿ ਕੁਛ ਨਾ ਕੁਛ ਇਸ ਤਰ੍ਹਾਂ ਹੋ ਸਕਦਾ ਹੈ। ਜਦ ਵੀ ਹੋਏਗਾ, ਤੁਸੀਂ ਸਭ ਤੋਂ ਨੇੜੇ ਵਾਲੇ ਕੰਕਰੀਟ ਸਟਰਕਚਰ ਵਿੱਚ ਜਾਂ ਬੰਕਰ ਵਿੱਚ ਜਾ ਕੇ ਤੁਸੀਂ ਸ਼ੈਲਟਰ ਲੈਣਾ ਹੈ। ਮੈਂ ਕੋਈ ਡਰਾ ਨਹੀਂ ਰਿਹਾ, ਮੈਂ ਸਿਰਫ ਸੂਚਿਤ ਕਰ ਰਿਹਾ ਕਿ ਜਿਹੜਾ ਇਹ ਨਇਆ ਨਾਰਮਲ ਹੈ, ਜਿਹੜਾ ਪ੍ਰਾਈਮ ਮਿਨਿਸਟਰ ਮੋਦੀ ਨੇ ਵੀ ਕਿਹਾ ਆਪਣੇ ਇੰਡੀਆ ਨੂੰ ਸੰਬੋਧਨ ਵਿੱਚ 12 ਤਾਰੀਖ ਸ਼ਾਮੀ, ਕਿ ਇਹ ਨਇਆ ਨਾਰਮਲ ਹੈਗਾ ਜਿੱਥੇ ਹੁਣ ਇੰਡੀਆ ਪਾਕਿਸਤਾਨ ਦੀ ਕੋਈ ਵੀ ਆਤੰਕਵਾਦੀ ਇਨਸੀਡੈਂਟ ਨੂੰ ਬਿਨਾਂ ਰਿਟੈਲੀਏਟ ਕੀਏ ਮੌਕਾ ਨਹੀਂ ਛੱਡੇਗਾ। ਤੇ definitely as a common citizen, as a Aam Aadmi, ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਮਾਨਸਿਕ ਤੌਰ ਤੇ ਤਿਆਰ ਹੋਈਏ, ਖਾਸ ਕਰਕੇ ਜਿਹੜੇ ਬਾਰਡਰ ਡਿਸਟ੍ਰਿਕਟ ਦੇ ਰਹਿ ਰਹੇ ਨੇ। ਇਹ ਚੀਜ਼ ਕਦੀ ਵੀ ਸ਼ਾਰਟ ਨੋਟਿਸ ਤੇ ਹੋ ਸਕਦੀ ਹੈ। ਤੇ apart from taking shelter concrete ਵਿੱਚ ਜਾਂ ਜਿਹੜੇ ਬੰਕਰ ਹੁਣ ਕੰਸਟਰਕਟ ਹੋਣ ਵਾਲੇ ਨੇ, ਥੋੜਾ ਜਿਹਾ ਆਪਣਾ ਘਰ ਵਿੱਚ ਕੁਝ ਰਾਸ਼ਨ ਪਾਣੀ ਥੋੜਾ ਜਿਹਾ ਇੱਕ ਦੋ ਦਿਨ ਦਾ ਥੋੜਾ ਹਮੇਸ਼ਾ ਰਿਜ਼ਰਵ ਰੱਖਿਓ, ਕਿਉਂਕਿ ਕੁਝ ਨਹੀਂ ਪਤਾ। ਪਾਕਿਸਤਾਨ ਦਾ ਇੱਕ ਪਗਲਾ ਦੇਸ਼ ਹੈ, ਅਸੀਂ ਤਾਂ ਵੇਖ 78 ਸਾਲ ਹੋ ਗਏ ਨੇ, ਉਹ ਬਾਜ਼ ਨਹੀਂ ਆਇਆ, ਨਾ ਹੀ ਉਹ ਬਾਜ਼ ਆਏਗਾ। ਤੇ ਡੈਫੀਨਿਟਲੀ ਅਸੀਂ ਪ੍ਰੀਪੇਅਰਡ ਹੋਣਾ ਹੈ ਤੇ ਅਸੀਂ ਪ੍ਰਿਪੇਅਰ ਹੋ ਰਹੇ ਹਾਂ, ਨੈਸ਼ਨਲ ਲੈਵਲ ਤੇ ਹੋ ਰਹੇ ਹਾਂ, ਸੈਨਿਕ ਲੈਵਲ ਤੇ ਹੋ ਰਹੇ ਹਾਂ, ਤੇ ਅਸੀਂ ਪਰਸਨਲ ਲੈਵਲ ਵਿੱਚ ਵੀ ਜੇ ਛੋਟੀਆਂ ਚੀਜ਼ਾਂ ਕਰ ਸਕਦੇ ਹਾਂ, it will be good for us.
ਠੀਕ ਹੈ, ਬਹੁਤ ਸ਼ੁਕਰੀਆ ਸੋਢੀ ਸਾਹਿਬ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦਰਸ਼ਕਾਂ ਨੂੰ ਵੀ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi.